ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਨਵੇਂ ਵਲੌਗ 'ਚ। ਤੇ ਸ਼ੁਰੂਆਤ ਹੋ ਚੁੱਕੀ ਹੈ ਨਵੇਂ ਦਿਨ ਦੀ ਨਵੇਂ ਵਲੌਗ ਨਾਲ। ਤੇ ਸੂਰਜ ਨਿਕਲ ਰਿਹਾ ਏ, 8 ਕੁ ਵਜੇ ਦਾ ਟਾਈਮ ਹੋ ਚੁੱਕਿਆ ਸਵੇਰ ਦਾ ਤੇ ਕੁਝ ਮਾਹੌਲ ਇਸ ਤਰ੍ਹਾਂ ਏ। ਤੇ ਦੋਸਤੋ, ਅੱਜ ਨਾ ਸਾਡੇ ਪਿਆ ਸੀ ਮੀਂਹ ਰਾਤੀ, ਜ਼ਿਆਦਾ ਵੀ ਨਹੀਂ ਪਿਆ, ਬਹੁਤ ਹਲਕਾ ਜਿਹਾ ਪਿਆ ਸੀ, ਪਰ ਵਿਹੜਾ ਗਿੱਲਾ ਹੋ ਗਿਆ ਸੀ। ਤੇ ਤੁਸੀਂ ਦੱਸਿਓ ਤੁਹਾਡੇ ਕਿੱਥੇ ਕਿੱਥੇ ਮੀਂਹ ਪਿਆ ਏ, ਪਰ ਦਿਨ ਸੋਹਣਾ ਨਿਕਲ ਆਇਆ। ਬਹੁਤ ਜ਼ਿਆਦਾ ਨਹੀਂ, ਥੋੜ੍ਹਾ ਥੋੜ੍ਹਾ ਪਿਆ ਸੀ। ਤੇ ਹਵਾ ਜਿਹੀ ਚੱਲ ਰਹੀ ਸੀ ਰਾਤੀ, ਜਦੋਂ ਮੈਂ ਜਾਗ ਆਈ ਦੇਖਿਆ ਤੇ ਹਵਾ ਜਿਹੀ ਕਾਫੀ ਚੱਲ ਰਹੀ ਸੀ। ਤੇ ਦੋਸਤੋ, ਤੁਹਾਨੂੰ ਦਿਖਾਈਏ ਇੱਕ ਚੀਜ਼, ਕਬੂਤਰਾਂ ਦਾ ਜੋੜਾ ਸਵੇਰੇ ਸਵੇਰੇ ਸਾਡੇ ਘਰੇ ਆਇਆ, ਕੱਲ੍ਹ ਵੀ ਆਏ ਸੀ। ਤੇ ਆਹ ਦੇਖੋ ਜੀ, ਇੱਕ ਚਿੱਟਾ ਕਬੂਤਰ ਹੈ ਤੇ ਇੱਕ ਦੂਸਰੇ ਸੁਰਮਈ ਜਿਹੇ ਰੰਗ ਦਾ ਹੈ ਕਬੂਤਰ। ਤੇ ਇਹਨਾਂ ਦਾ ਜੋੜਾ ਦੇਖ ਲਓ, ਇੱਕ ਚਿੱਟਾ ਤੇ ਇੱਕ ਕਾਲਾ ਹੈ। ਤੇ ਸਵੇਰ ਦੇ ਇੱਦਾਂ ਹੀ ਬੈਠੇ ਤਾਰ ਦੇ ਉੱਤੇ। ਸਾਡਾ ਕੁੱਤਾ ਬਹੁਤ ਭੱਜ ਭੱਜ ਪੈ ਰਿਹਾ ਸੀ, ਟਿਕਣ ਨਹੀਂ ਦੇ ਰਹੇ, ਹੁਣ ਇੱਥੇ ਬੈਠੇ ਤਾਰ ਦੇ ਉੱਤੇ। ਬਹੁਤ ਪਿਆਰੇ ਨੇ, ਪਤਾ ਨਹੀਂ ਕਿੱਥੋਂ ਆਉਂਦੇ, ਕੱਲ੍ਹ ਦੇ ਆ ਰਹੇ ਨੇ ਸਾਡੇ ਘਰੇ। ਕੱਲ੍ਹ ਚਾਰ ਸੀ, ਦੋ ਚਿੱਟੇ ਸੀ, ਦੋ ਕਾਲੇ ਸੀ, ਤੇ ਅੱਜ ਇਹ ਜੋੜਾ ਆਇਆ। ਘੈਂਟ ਲੱਗ ਰਿਹਾ ਨਾ। ਆਹ ਦੇਖੋ ਜੀ, ਅੰਬ ਦੇ ਬੂਟੇ ਤੇ ਆ ਛੋਟਾ ਅੰਬ ਦਾ ਬੂਟਾ ਹੈ ਤੇ ਆਹ ਕਿੰਨੇ ਸੋਹਣੇ ਪੱਤੇ, ਤਾਜ਼ੇ ਤਾਜ਼ੇ, ਕਿੰਨਾ ਪਿਆਰਾ ਕਲਰ ਹੈ, ਉੱਗੇ ਅੱਗੇ ਘੈਂਟ ਲੱਗਦੇ ਪਏ ਨੇ, ਲਾਲ ਰੰਗ ਦੇ ਨੇ। ਤੇ ਹਾਂਜੀ, ਆਪਾਂ ਪੀਣ ਲੱਗੇ ਹੁਣ ਗਰਮਾ ਗਰਮ ਚਾਹ ਤੇ ਨਾਲ ਪਿੰਨੀ। ਆਹ ਦੇਖੋ ਜੀ, ਗੋਲ ਗੋਲ ਪਿੰਨੀ, ਸਵਾਦ ਸਵਾਦ, ਖੋਏ ਵਾਲੀ, ਦੇਸੀ ਘਿਓ ਵਾਲੀ, ਮੇਵੇ ਵਾਲੀ, ਐਂਡ ਚੀਜ਼ ਬਣੀ ਯਾਰ। ਓਏ ਹੋਏ। ਮੈਂ ਨਾ ਪੱਠੇ ਜਿਹੇ ਪਾਉਣ ਲੱਗਿਆ ਸੀ ਡੰਗਰਾਂ ਨੂੰ, ਮੈਂ ਕਿਹਾ ਚਲੋ ਚਾਹ ਬਾਅਦ 'ਚੋਂ ਪੀਂਦਾ ਥੋੜ੍ਹਾ। ਅੱਜ ਮੀਂਹ ਦੇ ਕਰਕੇ ਥੋੜ੍ਹਾ ਜਿਹਾ ਲੇਟ ਹੀ ਉੱਠੇ, ਮਤਲਬ ਉੱਠ ਤੇ ਮੈਂ ਟਾਈਮ ਨਾਲ ਹੀ ਜਾਂਦਾ, ਪਾਠ ਵਗੈਰਾ ਕਰਨਾ ਹੁੰਦਾ, ਫਿਰ ਥੋੜ੍ਹਾ ਜਿਹਾ ਪੈ ਜਾਂਦਾ ਹੁੰਦਾ ਲੰਮੇ, ਤਾਂ ਕਰਕੇ ਥੋੜ੍ਹਾ ਲੇਟ ਹੋ ਗਿਆ ਅੱਜ ਚਾਹ ਨੂੰ। ਸਿਆਲਾਂ 'ਚ ਹੁਣ ਹਰ ਕੋਈ ਪਿੰਨੀਆਂ ਬਣਾਉਂਦਾ ਨਾ, ਹਰ ਕਿਸੇ ਦੇ ਘਰੇ ਬਣੀ ਜਾਂਦੀ ਹੈ। ਪਿੰਨੀਆਂ ਤੇ ਆਪਣੀ ਜਾਨ ਹੈ। ਠੀਕ, ਪੀ ਲਾਂ ਜੀ ਮੈਂ ਚਾਹ। ਹਾਂਜੀ, ਚਾਹ ਪੀ ਕੇ ਤੇ ਹੁਣ ਮੇਰੀ ਡਿਊਟੀ ਹੈ ਧਾਰਾਂ ਕੱਢਣ ਦੀ। ਦੋ ਮੱਝਾਂ ਦੀ ਤੇ ਇੱਕ ਗਾਂ ਦੀ ਧਾਰ ਕੱਢਣੀ ਹੁੰਦੀ ਹੈ। ਤੇ ਮੈਨੂੰ ਵੱਜ ਜਾਣੇ 9 ਕੁ, ਕਿਉਂਕਿ ਮੱਝਾਂ ਥੋੜ੍ਹਾ ਟਾਈਮ ਜ਼ਿਆਦਾ ਲੈਂਦੀਆਂ, ਉਹਨਾਂ ਨੂੰ ਅੱਗੇ ਆਟਾ ਊਟਾ ਭਾੜਾ ਭੂੜਾ ਪਾ ਕੇ ਧਾਰਾਂ ਕੱਢਣੀਆਂ ਪੈਂਦੀਆਂ। ਤੇ ਠੀਕ ਹੈ ਜੀ, ਫਿਰ ਮੈਂ ਹੁਣ ਕੱਢ ਲਾਂ ਧਾਰਾਂ, ਦੁੱਧ ਚੋ ਲਾਂ ਡੰਗਰਾਂ ਦਾ, ਤੇ ਉਸ ਤੋਂ ਬਾਅਦ ਆਪਾਂ ਦਿਖਾਉਂਦੇ ਤੁਹਾਨੂੰ।
ਤੇ ਲਓ ਜੀ, ਹੁਣ 11 ਕੁ ਵੱਜ ਚੁੱਕੇ ਨੇ, ਆਪਾਂ ਖਾਣ ਲੱਗੇ ਰੋਟੀ। ਤੇ ਅੱਜ ਹੈ ਪਨੀਰ ਦੀ ਭੁਰਜੀ, ਤੇ ਜਿਹੜੀ ਰਾਤ ਆਪਾਂ ਬਣਾਈ ਸੀ ਭੁਰਜੀ ਮੇਥੀ ਮੇਥੀਆਂ ਦੀ, ਤੇ ਦਹੀਂ ਅੱਜ, ਤੇ ਆਹ ਰੋਟੀਆਂ ਤੇ ਇੰਨਾ ਕੁ ਮੱਖਣ। ਤੇ ਅੱਜ ਨਾਲ ਪੀਵਾਂਗੇ ਆਪਾਂ ਇੱਕ ਗਲਾਸ ਲੱਸੀ ਤਾਜੀ ਤਾਜੀ। ਫਿਰ ਛਕ ਲਾਂ ਮੈਂ ਪ੍ਰਸ਼ਾਦਾ, ਤੇ ਉਸ ਤੋਂ ਬਾਅਦ ਆਪਾਂ ਦਿਖਾਉਂਦੇ ਅੱਗੇ। ਹਾਂਜੀ, ਤੇ ਦੋਸਤੋ, ਰੋਟੀ ਰੂਟੀ ਖਾ ਕੇ ਮੈਂ ਨਾ ਭੂਆ ਜੀ ਦੇ ਤੇਲ ਮਲਣ ਲੱਗ ਗਿਆ ਸੀ। ਉਹ ਗੋਡਾ ਜਿਹਾ ਉਹਨਾਂ ਦਾ ਥੋੜ੍ਹਾ ਦੁਖਦਾ ਨਾ, ਤੇ ਮੋਢਾ ਵੀ ਦੁਖਦਾ ਹੈ, ਜਿਹੜੀ ਉਹਨਾਂ ਦੀ ਬਾਂਹ ਟੁੱਟੀ ਸੀ। ਤੇ ਮਾਲਿਸ਼ ਕਰਕੇ ਘੜੀ ਭੂਆ ਜੀ ਲਾਗੇ ਬਹਿ ਗਿਆ ਸੀ, ਤੇ ਉਸ ਤੋਂ ਬਾਅਦ ਮੈਂ ਥੋੜ੍ਹਾ ਫੋਨ ਵੇਖਣ ਲੱਗ ਗਿਆ ਸੀ, ਤੇ ਇੱਦਾਂ ਹੀ ਟਾਈਮ ਲੰਘ ਗਿਆ। ਤੇ ਹੁਣ ਨਾ 2 ਕੁ ਵੱਜ ਚੁੱਕੇ ਨੇ, ਤੇ ਹੁਣ ਚਾਹ ਬਣ ਗਈ ਸੀ, ਟਰਾਲੀ ਭਰਵਾ ਰਿਹਾ ਸੀ ਸਤਵਿੰਦਰ ਲੇਬਰ ਕੋਲੋਂ। ਤੇ ਬਾਕੀ ਥੋੜ੍ਹਾ ਜਿਹਾ ਗੰਨਾ ਇੱਥੇ ਕਰ ਲਿਆ, ਗੱਡੀ 'ਚ ਭਰ ਕੇ ਲੱਦ ਰਹੇ ਸੀ। ਤੇ ਹੁਣ ਮੈਂ ਚਾਹ ਪੀ ਰਿਹਾ ਹਾਂ, ਤੇ ਨਾਲ ਬਸ ਚਾਹ ਪੀ ਕੇ ਹੁਣ ਮੇਰੀ ਡਿਊਟੀ ਸ਼ੁਰੂ ਹੋ ਜਾਣੀ ਡੰਗਰਾਂ ਨੂੰ ਪੱਠੇ ਬਣਾਉਣ ਦੀ, ਪਾਉਣ ਦੀ। ਹਾਏ, ਆਹ ਦੇਖ, ਤੜਫਣ ਦੇ ਆ ਗਏ। ਤੇ ਨਾਲੇ ਮੈਂ ਵੇਖਦਾ ਆਪਣੇ ਕੂਰੇ ਨੂੰ, ਕਿਉਂਕਿ ਦੁੱਧ ਵੀ ਪਾਉਣਾ, ਫਿਰ ਟਾਈਮ ਹੋ ਗਿਆ ਦੁੱਧ ਪਾਉਣ ਦਾ। ਤੇ ਦੁੱਧ ਰੱਖਿਆ ਹੈ ਉਹਦਾ ਥੋੜ੍ਹਾ ਜਿਹਾ ਗਰਮ ਮੈਂ ਹਲਕਾ ਜਿਹਾ ਮੈਂ ਕਿਹਾ ਕਰਕੇ ਗਰਮ ਪਾ ਦਾਂ। ਵਿਚਾਰਾ ਅੱਜ ਨਾ ਬਿਲਕੁਲ ਤੁਰਿਆ ਫਿਰਿਆ ਨਹੀਂ। ਹੁਣ ਮੈਂ ਪੱਠੇ ਵੱਢਣ ਜਾਣਾ, ਉਹਨੂੰ ਕੋਲ ਹੀ ਲੈ ਜਾਣਾ, ਉੱਥੇ ਲਾਗੇ ਤੁਰ ਫਿਰ ਲੂਗਾ ਥੋੜ੍ਹਾ ਬਹੁਤਾ। ਲੱਤ ਕਰਕੇ ਵਿਚਾਰਾ, ਕੱਲ੍ਹ ਲੱਤ ਨਹੀਂ ਠੀਕ ਸੀ ਉਹਦੀ, ਤੁਸੀਂ ਦੇਖਿਆ ਹੀ। ਤੇ ਅੱਜ ਥੋੜ੍ਹੀ ਲਾਉਣ ਲੱਗ ਗਿਆ ਥੱਲੇ, ਪਰ ਅਜੇ ਵੀ ਵਿਚਾਰਾ ਢਿੱਲਾ ਢਿੱਲਾ ਹੀ ਹੈ। ਤੇ ਉਹਨੂੰ ਦੇਖਾਂ ਜਾ ਕੇ, ਤੇ ਚਾਹ ਪੀ ਕੇ ਫਿਰ ਮੈਂ ਵੱਢ ਲਾਂ ਬਰਸੀਨ ਤੇ ਪੱਠੇ ਪਾਉਣੇ ਡੰਗਰਾਂ ਨੂੰ। 3-4 ਵੱਜ ਜਾਣੇ ਹੁਣ ਮੈਨੂੰ।
ਤੇ ਅੱਜ ਨਾ ਮੌਸਮ ਦੋਸਤੋ ਇੱਦਾਂ ਹੀ ਰਿਹਾ, ਤੁਸੀਂ ਦੇਖ ਸਕਦੇ ਹੋ, ਤਾਂ ਕਰਕੇ ਮੈਂ ਅਜੇ ਕੋਟੀ ਨਹੀਂ ਲਾਈ। ਵਿੱਚ ਜਿਹੀ ਲਾ ਲਈ, ਫਿਰ ਠੰਡ ਠੰਡ ਲੱਗਣ ਲੱਗ ਗਈ, ਕਿਉਂਕਿ ਸਾਡੇ ਨਾ ਅੱਜ ਰਾਤੀ ਤੇ ਮੀਂਹ ਪਿਆ ਸੀ ਤੇ ਅੱਜ ਹੁਣ ਵੀ ਦਿਨੇ ਵੀ ਬਣਿਆ ਸੀ ਮੌਸਮ, ਕਦੇ ਬਣ ਜਾਂਦਾ ਏ ਤੇ ਕਦੇ ਨਹੀਂ, ਪਰ ਦਿਨੇ ਤੇ ਨਹੀਂ ਪਿਆ। ਤੇ ਸੂਰਜ ਕਦੇ ਬੱਦਲਾਂ ਉਹਲੇ ਜਦੋਂ ਛੁਪ ਜਾਂਦਾ, ਉਦੋਂ ਠੰਡਾ ਮੌਸਮ ਹੋ ਜਾਂਦਾ, ਉਦੋਂ ਬਿਲਕੁਲ ਸਵੇਰ ਵਰਗਾ ਹੋ ਜਾਂਦਾ ਮਾਹੌਲ ਤੇ ਉਦੋਂ ਠੰਡ ਲੱਗਦੀ ਤੇ ਕਦੇ ਕਦੇ ਸੂਰਜ ਬਾਹਰ ਨਿਕਲ ਆਉਂਦਾ। ਬਸ ਇੱਦਾਂ ਹੀ ਚੱਲ ਰਿਹਾ ਅੱਜ ਸਾਰਾ ਦਿਨ। ਅੱਜ ਇਹਨੇ ਇੱਥੇ ਟਿਕਾਣਾ ਬਣਾਇਆ ਵਿਚਾਰੇ ਨੇ, ਇੱਥੇ ਬੈਠਾ ਰਿਹਾ। ਚਲੋ ਦੁੱਧ ਪਾਵਾਂ, ਆ ਜਾਓ ਇੱਥੇ ਪੀ ਜਾਓ, ਪੀ ਲਓ ਫਿਰ ਖੇਡੋ। ਵੀਰਾ ਓਏ ਆ ਜਾ। ਉਹ ਰਸਤੇ ਤੇ ਬੈਲ ਗੱਡੀ ਲੈ ਕੇ ਕੋਈ ਜਾ ਰਿਹਾ ਏ ਪੱਠੇ ਪੁੱਠੇ। ਤੇ ਆਹ ਦੇਖੋ ਆਪਣੇ ਬੱਚੇ ਆਪਣੇ ਪਿੱਛੇ ਆ ਰਹੇ। ਲੋਮੀ ਆ ਜਾ ਆ ਜਾ। ਹੁਣ ਥੋੜ੍ਹਾ ਜਿਹਾ ਤੁਰਿਆ ਵਿਚਾਰਾ ਦੁੱਧ ਦੁੱਧ ਪੀ ਕੇ। ਹਟ, ਵੱਡਾ ਨਹੀਂ ਇਹਨੂੰ ਟਿਕਣ ਦਿੰਦਾ, ਐਡਾ ਗੰਦਾ ਵੱਡਾ ਬੜਾ ਖਰਾਬ ਹੈ, ਤੰਗ ਕਰੀ ਜਾਂਦੇ। ਮੈਂ ਕਿਹਾ ਮੇਰੇ ਲਾਗੇ ਖੇਡਦਾ ਰਹੂਗਾ, ਅਜੇ ਵੀ ਵਿਚਾਰੇ ਦੀ ਲੱਤ ਨਹੀਂ ਚੰਗੀ ਤਰ੍ਹਾਂ ਚੁੱਕਦਾ। ਆਜੋ ਆਜੋ ਆਜੋ, ਕੁਛ ਨਹੀਂ ਕਹਿੰਦਾ, ਮਾਰੂੰਗਾ ਇਹਨੂੰ ਗੰਦੇ ਨੂੰ। ਚਲੋ ਹਟ। ਉਹ ਵੀ ਖੇਡਣ ਨੂੰ ਫਿਰਦਾ ਪਰ ਅਜੇ ਠੀਕ ਨਹੀਂ ਨਾ, ਤਾਂ ਹੀ ਉਹ ਚਾਹੁੰਦਾ ਮੇਰੇ ਨਾਲ ਖੇਡੇ। ਲਓ ਮੇਰੇ ਬਾਬੂ ਇੱਥੇ ਬੈਠੋ ਖੇਡੋ। ਉਹਨੂੰ ਕਿਹਾ ਨਾ ਮੇਰੀ ਜਾਨ ਕੱਢ ਦੇਣੀ। ਮੈਂ ਵੱਢ ਲਾਂ ਪੱਠੇ। ਇਹ ਵੇਖ ਮੇਰੀ ਗੁਗਲੀ ਬਹਿ ਗਈ ਅੱਜ ਤੇ ਇੱਕੋ ਜਗ੍ਹਾ ਵਿਚਾਰਾ ਬੈਠਾ ਆ ਪਰਾਲੀ ਕੋਲ ਹੀ। ਖੇਡੋ ਮੱਲੋ ਹੁਣ ਬਾਬੂ, ਠੀਕ ਹੋ ਜਾਣਾ ਤੁਸੀਂ, ਠੀਕ ਹੋ ਹੀ ਗਏ ਹੋ, ਠੀਕ ਹੋ ਹੀ ਗਿਆ। ਮੁੱਚੂ ਜਿਹਾ ਮੁੱਚੂ ਜਿਹਾ ਮੁੱਚੂ ਜਿਹਾ ਮੁੱਚੂ ਜਿਹਾ ਮੁੱਚੂ ਜਿਹਾ, ਬੜਾ ਖੁਸ਼ ਰਹਿੰਦਾ ਵਿਚਾਰਾ ਮੇਰੇ ਨਾਲ ਹੀ। ਖੇਡੋ ਹੁਣ। ਚਲੋ ਇੱਥੇ ਬਹਿ ਜਾ, ਮੈਂ ਵੱਢ ਲਾਂ ਪੱਠੇ, ਠੀਕ ਆ? ਪੱਠੇ ਵੱਢ ਕੇ ਫਿਰ ਆਪਾਂ ਕੁਤਰ ਕੇ ਪਾਉਣੇ ਆ, ਟਾਈਮ ਹੋ ਗਿਆ। ਸਾਗ ਬਹੁਤ ਜ਼ਿਆਦਾ ਸਾਡੇ ਹੋਇਆ ਦੇਖੋ ਜੀ। ਤੇ ਠੀਕ ਹੈ ਜੀ, ਮੈਂ ਵੱਢ ਲਾਂ ਪੱਠੇ ਤੇ ਕੁਤਰ ਕੇ ਪਾ ਦਾਂ ਡੰਗਰਾਂ ਨੂੰ, ਤੇ ਫਿਰ ਉਸ ਤੋਂ ਬਾਅਦ ਆਪਾਂ ਅੱਗੇ ਦਿਖਾਉਂਦੇ ਤੁਹਾਨੂੰ। ਹਾਂਜੀ, ਤੇ ਹੁਣ 5 ਵੱਜਣ ਵਾਲੇ ਨੇ ਦੋਸਤੋ, ਤੇ ਮੈਂ ਆਪਣੇ ਕੰਮ ਵਗੈਰਾ ਨਿਬੇੜ ਕੇ ਡੰਗਰਾਂ ਨੂੰ ਪੱਠੇ ਕੁਤਰ ਕੇ ਪਾ ਕੇ ਤੇ ਫ੍ਰੀ ਹੋ ਚੁੱਕਿਆ ਸੀ। ਤੇ ਉਸ ਤੋਂ ਬਾਅਦ ਸਾਡੇ ਗੁਆਂਢੀ ਕੋਲ ਮੇਰਾ ਫਰੈਂਡ ਆ ਗਿਆ ਸੀ, ਉਹਦੇ ਲਾਗੇ ਘੜੀ ਬਹਿ ਗਿਆ। ਤੇ ਉਹ ਕੰਮ 'ਤੇ ਆਪਣਾ ਗਿਆ ਸੀ ਨਾ, ਤੇ ਘਰੇ ਆਇਆ ਸੀ ਤੇ ਮੈਨੂੰ ਮਿਲਣ ਆਇਆ ਸੀ ਇੱਥੇ। ਤੇ ਹੁਣ ਨਾ ਬਸ ਮੈਂ ਆਪਣੇ ਪੱਠੇ ਪੁੱਠੇ ਸਵੇਰ ਵਾਸਤੇ ਕੁਤਰਨੇ ਆ ਤੇ ਪਾਣੀ ਡਾਹਣਾ ਡੰਗਰਾਂ ਨੂੰ। ਤੇ ਉਸ ਤੋਂ ਪਹਿਲੇ ਮੈਂ ਲੱਗਾ ਸੀ ਸਬਜ਼ੀ ਵੱਲ ਆਇਆ ਸੀ, ਤੇ ਅੱਜ ਸ਼ਲਜਮ ਅਸੀਂ ਧਰਨੇ ਆ, ਤੇ ਉਹੀ ਮੈਂ ਗੋਂਗਲੂ ਪੁੱਟਣ ਆਇਆ ਸੀ। ਤੇ ਚਲੋ ਜੀ ਆਪਾਂ ਸਬਜ਼ੀ ਵੱਲ ਆਪਣੇ ਆ ਗਏ ਹਾਂ। ਓਏ ਕਿੱਧਰ ਤੁਰੇ ਫਿਰਨ ਦਿਆ, ਇਹਨੂੰ ਚੈਨ ਨਹੀਂ ਹੈਗਾ ਸਾਡੇ ਵੱਡੇ ਕੁੱਤੇ ਨੂੰ। ਤੇ ਲਓ ਜੀ ਆਪਣੇ ਗੋਂਗਲੂ ਬਹੁਤ ਫੇਰ ਮੋਟੇ ਹੋ ਗਏ। ਆਪਾਂ 2-3 ਵਾਰੀ ਪਹਿਲੇ ਵੀ ਧਰੇ ਸੀ, ਆਪਾਂ ਵੀਡੀਓ ਬਣਾਈ ਹੈ। ਤੇ ਆਹ ਹੁਣ ਇੱਕ ਵਾਰੀ ਫੇਰ ਆਪਣਾ ਡੰਗ ਵਧੀਆ ਹੋ ਜਾਣਾ ਹੈ। ਤੇ ਪੁੱਟ ਲਾਂ ਮੈਂ ਸਾਰੇ ਗੋਂਗਲੂ, ਸ਼ਲਜਮ ਗੋਂਗਲੂ ਕਹਿੰਦੇ ਆ ਇਹਨੂੰ, ਗੋਂਗਲੂ ਵੀ ਕਹਿੰਦੇ ਆ। ਤੇ
ਠੀਕ ਹੈ ਬੀਜੀ ਦੀ।
ਨਹੀਂ, ਗਾਜਰਾਂ ਬਹੁਤ ਸੋਹਣੀਆਂ ਇੱਥੇ ਹੁੰਦੀਆਂ, ਹਰ ਵਾਰ ਬਹੁਤ ਸੋਹਣੀਆਂ। ਮਟਰ ਫਿਰ ਐਤਕੀਂ ਉੱਧਰ ਹੀ ਥੋੜ੍ਹੀ ਜਗ੍ਹਾ ਸੀ, ਥੋੜ੍ਹੇ ਹੀ ਉੱਗੇ। ਟਮਾਟਰ ਵੀ ਹੋਣ ਲੱਗ ਗਏ ਹੁਣ। ਤੇ ਲਓ ਜੀ ਦੋਸਤੋ, ਇੰਨੇ ਬੜੇ ਗੋਂਗਲੂ ਮੈਂ ਪੁੱਟ ਲਏ ਨੇ ਤੇ ਆਹ ਪੱਤੇ ਜਿਹੜੇ ਤੇ ਮੈਂ ਲਾਹ ਲਏ ਨੇ, ਇਹ ਟੋਕੇ ਪਿੱਛੇ ਰੱਖ ਦੇਣਾ, ਪੱਠੇ ਬਣ ਜਾਣਗੇ ਡੰਗਰਾਂ ਦੇ। ਤੇ ਅਜੇ ਵੀ ਲੱਗੇ ਆ ਥੋੜ੍ਹੇ ਬਹੁਤੇ, ਇੱਕ ਡੰਗ ਹੋਰ ਹੋ ਜਾਣਾ। ਤੇ ਤਿੰਨ ਚਾਰ ਵਾਰੀ ਅਸੀਂ ਪਹਿਲਾਂ ਬਣਾ ਲਏ, ਦੀਦੀ ਨੂੰ ਵੀ ਦਿੱਤੇ ਸੀ ਤੋੜ ਕੇ ਉੱਦਣ। ਤੇ ਹੁਣ ਮੈਂ ਘਰੇ ਦੇ ਦਿੰਦਾ, ਭਾਬੀ ਜੀ ਹੁਣਾਂ ਨੂੰ, ਬਣਾ ਲੈਣਗੇ ਸਬਜ਼ੀ। ਤੇ ਹੁਣ ਮੈਂ ਆ ਕੇ ਮੇਥੀ ਤੇ ਧਨੀਆ ਪਾਲਕ ਤੋੜ ਕੇ ਲੈ ਜਾਊਂਗਾ, ਕਿਉਂਕਿ ਇਹਦੇ ਵਿੱਚ ਅਸੀਂ ਪਾਲਕ ਵੀ ਪਾਉਂਦੇ, ਪਾਲਕ ਥੋੜ੍ਹੀ ਜ਼ਿਆਦਾ ਤੋੜ ਲੂੰਗਾ। ਹੈ ਪਾਲਕ ਥੋੜ੍ਹੀ ਹੈ, ਵਾਹਵਾ ਸਾਗ ਲਈ ਚੀਰ ਲਈ ਸੀ ਨਾ ਆਪਾਂ। ਤੇ ਦੇ ਦਾਂ ਘਰੇ ਜਾ ਕੇ। ਹਾਂਜੀ, ਤੇ ਅੱਜ ਬਣੂਗੀ ਗੋਂਗਲੂਆਂ ਦੀ ਸਬਜ਼ੀ, ਘੈਂਟ ਵਿਊ ਲੱਗ ਰਿਹਾ ਇਸ ਟਾਈਮ। ਤੇ ਮੈਂ ਦੇ ਦਾਂ ਘਰੇ ਜਾ ਕੇ। ਤੇ ਉੱਧਰ ਸ਼ਲਜਮ ਮੁੱਕ ਚੱਲੇ ਆ, ਥੋੜ੍ਹੇ ਜਿਹੇ ਰਹਿ ਗਏ। ਤੇ ਹੁਣ ਆਪਣੇ ਇੱਧਰ ਤਿਆਰ ਹੋ ਜਾਣੇ ਮੂਲੀਆਂ ਤੇ ਸ਼ਲਜਮ, ਆਹ ਵਾਲੀ ਜਗ੍ਹਾ ਤੇ ਲਸਣ ਵਾਲੀ। ਆਹ ਦੇਖੋ ਕਿੰਨੇ। ਤੇ ਲਓ ਜੀ, ਇੰਨੀ ਕੁ ਪਾਲਕ, ਮੇਥੀ ਤੇ ਧਨੀਆ ਮੈਂ ਚੀਰ ਲਿਆ ਉੱਤੋਂ, ਤੇ ਇਹ ਵੀ ਦੇ ਦਿੰਦਾ। ਤੇ ਰੱਖ ਤੇ ਆਪਾਂ ਇਹ ਵੀ ਕੰਧ ਰੱਖ ਤੇ। ਦੋਸਤੋ, ਵੈਸੇ ਘਰ ਦੀ ਸਬਜ਼ੀ ਦੇ ਨਜ਼ਾਰੇ ਹੀ ਵੱਖਰੇ ਹੁੰਦੇ ਨਾ, ਤਾਜ਼ੀ ਤਾਜ਼ੀ ਤੋੜ ਕੇ ਬਣਾ ਲਈਦਾ ਝਟਪਟ, ਸਵਾਦ ਵੀ ਕਿੰਨੀ ਬਣਦੀ। ਤੇ ਇੱਕ ਗੋਂਗਲੂ ਮੈਂ ਲੱਗਾ ਚੀਰ ਕੇ ਖਾਣ, ਕੱਚਾ ਸਵਾਦ ਲੱਗਦਾ। ਸਵਾਦ ਲੱਗਦਾ ਯਾਰ। ਹਾਂਜੀ, ਤੇ ਇਸ ਦੇ ਨਾਲ ਹੀ ਦੋਸਤੋ ਅੱਜ ਦੇ ਵਲੌਗ ਨੂੰ ਇੱਥੇ ਸਮਾਪਤ ਕਰਦੇ ਹਾਂ। ਤੇ ਇਹ ਸੀ ਆਪਣਾ ਸਵੇਰ ਤੋਂ ਲੈ ਕੇ ਸ਼ਾਮ ਦਾ ਰੂਟੀਨ। ਤੁਹਾਡਾ ਸਾਰਿਆਂ ਦਾ ਦਿਲ ਤੋਂ ਧੰਨਵਾਦ, ਤੁਸੀਂ ਕਮੈਂਟ ਕਰਦੇ ਹੋ, ਲਾਈਕ ਕਰਦੇ ਹੋ, ਵਲੌਗ ਨੂੰ ਸਪੋਰਟ ਕਰਦੇ ਹੋ ਜਿਹੜੇ ਜਿਹੜੇ ਵੀਰ ਭੈਣ ਭਰਾ, ਤੇ ਅੱਗੇ ਵੀ ਇੱਦਾਂ ਹੀ ਕਰਦੇ ਰਹੋ। ਜਿਨ੍ਹਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਠੀਕ ਹੈ ਜੀ, ਮਿਲਦੇ ਹਾਂ ਨਵੇਂ ਵਲੌਗ 'ਚ। Love you all, bye bye, tata.